ਦੇਸ਼ ਅੰਦਰ ਇੱਕ ਚੋਣ ਇੱਕ ਰਾਸ਼ਟਰ ਦੀ ਗੱਲ ਪਿਛਲੇ ਸਾਲ ਤੋਂ ਵੱਡੇ ਪੱਧਰ ਉੱਤੇ ਪੱਕੀ ਹੋਈ ਹੈ। ਸਤੰਬਰ ਦੇ ਵਿੱਚ ਭਾਰਤ ਸਰਕਾਰ ਨੇ ਇੱਕ ਕਮੇਟੀ ਗਠਿਤ ਕੀਤੀ ਸੀ ਉੱਚ ਪੱਧਰੀ, ਉਹਦੀ ਕਹਿਣ ਦਾ ਭਾਵ ਕਿ ਅਗਵਾਈ ਦੇਸ਼ ਦੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੇ ਹਵਾਲੇ ਕੀਤੀ ਗਈ ਸੀਗਾ। ਉਸ ਕਮੇਟੀ ਨੇ ਕਈ ਸਰਗਰਮੀਆਂ ਕੀਤੀਆਂ ਨੇ, ਬੈਠਕਾਂ ਕੀਤੀਆਂ ਨੇ। ਹੁਣ ਉਸ ਕਮੇਟੀ ਵੱਲੋਂ ਦੇਸ਼ ਭਰ ਦੇ ਲੋਕਾਂ ਤੋਂ ਸੁਝਾਅ ਮੰਗੇ ਗਏ ਨੇ। ਉਸ ਸੁਝਾਅ ਮਗਰੋਂ ਜਾਂ ਇਸ ਸੁਝਾਅ ਦੀ ਕੀ ਪ੍ਰਕਿਰਿਆ, ਕਿਹੜਾ ਇਤਿਹਾਸ ਨਵਾਂ ਸਿਰਜੇਗੀ ਜਾਂ ਇਹ ਕਮੇਟੀ ਕਿੱਥੋਂ ਤੁਰੀ ਹੈ ਤੇ ਕਿੱਥੇ ਪਹੁੰਚੇਗੀ, ਇਸ ਉੱਤੇ ਗੱਲਬਾਤ ਕਰਾਂਗੇ। ਤੇ ਨਾਲ ਗੱਲਬਾਤ ਕਰਾਂਗੇ ਸੁਪਰੀਮ ਕੋਰਟ ਦੇ ਵਿੱਚ ਜਿਹੜਾ Punjab ਦੇ ਪਾਣੀਆਂ ਦਾ ਮਾਮਲਾ ਹੈ ਉਹ ਝਿੜਕਿਆ ਜਾ ਰਿਹਾ ਹੈ, ਉਹਦੇ ਵਿੱਚ ਉਹ ਕਿਸ ਤਰ੍ਹਾਂ ਦੀ ਜਿਹੜੀ ਅਗਲੀ ਖੁਸ਼ਬੂ ਜਾਂ ਕੋਈ ਹੋਰ ਮਾਮਲਾ ਸਾਹਮਣੇ ਆਏਗਾ। ਇਸ ਸੰਬੰਧੀ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ Dr Pyare Lal Garg ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਸ਼ੁਕਰੀਆ ਜੀ ਬਹੁਤ ਬਹੁਤ ਪਿੰਡ ਸਾਹਿਬ।
ਡਾਕਟਰ ਸਾਹਿਬ, ਇੱਕ ਦੇਸ਼ ਕਹਿਣ ਦਾ ਭਾਵ ਕਿ ਇੱਕ ਰਾਸ਼ਟਰ, ਸਾਡਾ ਇੱਕ ਰਾਸ਼ਟਰ ਹੈ ਤੇ ਦੇਸ਼ ਦੇ ਵਿੱਚ ਜਿਹੜੀਆਂ ਸਾਰੀਆਂ ਚੋਣਾਂ ਨੇ ਉਹ ਵੀ ਇੱਕੋ ਸਮੇਂ ਹੋਣ, ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ। ਖੈਰ ਸ਼ੁਰੂਆਤ ਦੇ ਵਿੱਚ ਅਜਿਹਾ ਦੌਰ ਵੀ ਹੋਇਆ, ਪਰੰਤੂ ਕੁਝ ਸਮੇਂ ਬਾਅਦ ਜਿਹੜੀਆਂ ਇਹ ਚੋਣਾਂ ਨੇ ਅਲੱਗ-ਥਲੱਗ ਪੈ ਗਈਆਂ। ਲੋਕ ਸਭਾ ਕਿਸੇ ਵੇਲੇ ਹੁੰਦੀਆਂ ਨੇ, ਵਿਧਾਨ ਸਭਾ ਕਿਸੇ ਵੇਲੇ, ਜਾਂ ਵੱਖ-ਵੱਖ ਰਾਜਾਂ ਦੀ ਇਹ Election ਨੂੰ ਲੈ ਕੇ ਵੱਖ-ਵੱਖ ਸਥਿਤੀ ਬਣ ਚੁੱਕੀ ਹੈ। ਹੁਣ ਭਾਰਤ ਸਰਕਾਰ ਨੇ ਪਿਛਲੇ ਸਾਲ ਸਤੰਬਰ ਦੇ ਵਿੱਚ ਇੱਕ ਕਮੇਟੀ ਗਠਿਤ ਕੀਤੀ ਸੀ, ਰਾਮਨਾਥ ਕੋਵਿੰਦ ਦੀ ਅਗਵਾਈ ਹੇਠ ਬੜੀ ਉੱਚ ਪੱਧਰੀ ਕਮੇਟੀ ਸੀ। ਉਸਨੇ ਮਾਮਲੇ ਨੂੰ ਆਪਣੇ ਹੱਥਾਂ ਦੇ ਵਿੱਚ ਲਿਆ ਹੋਇਆ ਹੈ ਕਿ ਕੀ ਕਿਉਂ ਨਾ ਦੇਸ਼ ਦੇ ਵਿੱਚ ਇੱਕ ਰਾਸ਼ਟਰ ਇੱਕ ਚੋਣ ਕਰਵਾਈ ਜਾਵੇ। ਕਮੇਟੀ ਨੇ ਹੁਣ ਜਿਹੜੀ ਸਰਗਰਮੀ ਅਗਲੀ ਆਰੰਭੀ ਹੈ, ਦੇਸ਼ ਭਰ ਦੇ ਲੋਕਾਂ ਤੋਂ ਇੱਕ ਸੁਝਾਅ ਮੰਗੇ ਨੇ ਇਸ ਮਾਮਲੇ ਉੱਤੇ। ਡਾਕਟਰ ਸਾਹਿਬ, ਇਹ ਸੁਝਾਅ ਕੀ ਹੋਣਗੇ, ਸਾਰਾ ਕੁਝ ਕੀ ਰਹਿਣ ਵਾਲਾ ਹੈ ਕਮੇਟੀ ਦੇ ਲਿਹਾਜ਼ ਤੋਂ, ਇੱਕ ਰਾਸ਼ਟਰ ਇੱਕ ਚੋਣ ਦੇ ਲਿਹਾਜ਼ ਤੋਂ? ਜੀ ਡਾਕਟਰ ਸਾਹਿਬ।
ਸਾਹਿਬ, ਜਦ ਅਸੀਂ ਕੋਈ ਵੀ ਮੁੱਦਾ ਦੇਖਣਾ ਹੋਵੇ ਕਿ ਇਹਦਾ ਦੇਸ਼ ਨੂੰ ਫਾਇਦਾ ਹੈ ਜਾਂ ਨਹੀਂ, ਕਿਸੇ ਇੱਕ ਪਾਰਟੀ ਦਾ ਇੱਛਾ ਹੈ, ਇੱਕ ਪਾਰਟੀ ਨੂੰ ਫਾਇਦਾ ਹੁੰਦਾ ਹੈ, ਦੂਜੀ ਨੂੰ ਹੁੰਦਾ ਹੈ, ਉਹ ਕੋਈ ਬਹੁਤ ਜ਼ਿਆਦਾ ਆਪਣੇ ਵਾਸਤੇ ਮੀਡੀਆ 'ਚ ਮਹੱਤਤਾ ਨਹੀਂ ਹੁੰਦੀ।
ਜੀ ਹੂੰ
ਉਹ ਤਾਂ ਸਿਰਫ ਚਰਚਾ ਦੇ ਵਾਸਤੇ ਹੁੰਦਾ ਵੀ ਇਹਨੂੰ ਫਾਇਦਾ ਹੋਊ, ਇਹਨੂੰ ਨੁਕਸਾਨ ਹੋਊ, ਜਿਹਨੂੰ ਆਪਾਂ ਵਿਸ਼ਲੇਸ਼ਣ ਕਹਿੰਦੇ ਹਾਂ।
ਜੀ ਜੀ ਹੂੰ ਹੂੰ
ਪਰ ਅਸਲੀ ਅਸੀਂ ਮੀਡੀਆ ਜਦ ਆਪਾਂ ਗੱਲ ਲੈਂਦੇ ਹਾਂ, ਉਦੋਂ ਇਹ ਹੁੰਦਾ ਵੀ ਦੇਸ਼ ਨੂੰ ਕਿਹਦਾ ਫਾਇਦਾ, ਲੋਕਾਂ ਨੂੰ ਕਿਹਦਾ ਫਾਇਦਾ।
ਹੂੰ
ਸੋ ਉਹਦੇ ਵਿੱਚ ਜਿਵੇਂ ਤੁਸੀਂ ਕਿਹਾ ਵੀ ਜਦ ਦੇਸ਼ ਆਜ਼ਾਦ ਹੋਇਆ ਸੀ ਉਦੋਂ ਇੱਕ ਇੱਕੋ ਵਾਰੀ ਚੋਣ ਹੁੰਦੀ ਸੀ, ਇੱਕ ਉਹ ਹਮੇਸ਼ਾ ਕਹਿੰਦੇ ਇੱਕ ਉਤਲੀ ਵੋਟ ਹੈ ਜੀ, ਇੱਕ ਥੱਲੇ ਵਾਲੀ ਹੈ।
ਹੂੰ ਹੂੰ ਹਾਂਜੀ ਹਾਂ ਬਿਲਕੁਲ।
ਉਹ ਪਾਰਟੀ ਵੀ ਬਹੁਤੀਆਂ ਬਾਕੀ ਹੈ ਨਹੀਂ ਸੀਗੀਆਂ, ਕਾਂਗਰਸੀ ਸੀ ਬਹੁਤੀ, ਤੇ ਇਹਨਾਂ ਦਾ ਬਲਦਾਂ ਦੀ ਜੋੜੀ ਇਹਨਾਂ ਦਾ ਨਿਸ਼ਾਨ ਹੁੰਦਾ ਸੀ, ਚੋਣ ਨਿਸ਼ਾਨ।
ਹੂੰ
ਤੇ ਪਰ ਹਰੇਕ ਪਿੰਡ 'ਚ ਉਦੋਂ ਬੂਥ ਵੀ ਨਹੀਂ ਹੁੰਦਾ ਸੀ। ਮੇਰੇ ਪਿੰਡ ਦੀਆਂ ਵੋਟਾਂ ਨੇੜੇ ਦਾ ਪਿੰਡ ਸੀਗਾ, ਉੱਥੇ ਜਾ ਕੇ ਪੈਂਦੀਆਂ ਸੀ, ਲੋਕ ਗੱਡੀਆਂ ਤੇ ਬੈਠ ਕੇ ਜਾਂਦੇ ਸੀ, ਤਾਂ ਬੱਸਾਂ ਵੀ ਨਹੀਂ ਚੱਲਦੀਆਂ ਸੀ ਇਸ ਤਰੀਕੇ ਦੀਆਂ।
ਹੂੰ ਹੂੰ ਜੀ ਜੀ ਹੂੰ ਹੂੰ ਹੂੰ।
ਤੇ ਉਸ ਤੋਂ ਬਾਅਦ ਫਿਰ ਉਹ ਚੋਣ ਨਿਸ਼ਾਨ Congress ਦਾ ਬਦਲ ਗਿਆ। ਪਾਰਟੀਆਂ ਅਸਲ 'ਚ ਉੱਨੀ ਸੌ ਛਿਆਹਠ ਦੇ ਵਿੱਚ ਕਈ ਰਾਜਾਂ ਦੇ ਵਿੱਚ Congress ਦੀ ਸਰਕਾਰ ਜਿਹੜੀ ਨਹੀਂ ਰਹੀ, ਉਹਦਾ ਏਕਾਧਿਕਾਰਵਾਦ ਖਤਮ ਹੋ ਗਿਆ ਬੇਸਿਕਲੀ।
ਹੂੰ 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 ਜੀ।
ਤੇ ਉਸ ਤੋਂ ਬਾਅਦ Congress ਵੀ ਦੁਫਾੜ ਹੋ ਗਈ। ਇੰਦਰਾ ਗਾਂਧੀ ਨੇ ਇੱਕ ਸਿੰਡੀਕੇਟ Congress ਸੀਗੀ ਕਰਕੇ ਤੇ ਉਹਨੇ ਆਪਦੇ ਕੈਂਡੀਡੇਟ ਦੇ ਖਿਲਾਫ ਰਾਸ਼ਟਰਪਤੀ ਦੇ ਕੈਂਡੀਡੇਟ ਖੜ੍ਹ ਕਰਕੇ ਚੋਣਾਂ ਜਿੱਤੀਆਂ, ਰਾਸ਼ਟਰਪਤੀ ਨੂੰ ਜਿਤਾਇਆ ਵੀਵੀ ਗਿਰੀ ਨੂੰ, ਨੀਲਮ ਸੰਜੀਵਾ ਰੈੱਡੀ ਦੇ ਖਿਲਾਫ।
ਹੂੰ ਹੂੰ ਜੀ। ਹੂੰ
ਸੋ ਉਸ ਵਕਤ ਤੋਂ ਚੋਣਾਂ ਦੇ ਵਿੱਚ ਬਾਰ-ਬਾਰ ਸਰਕਾਰਾਂ, ਜਿਵੇਂ Punjab ਦੀ ਸਰਕਾਰ ਜਿਵੇਂ ਕਹਾਂ, ਇੱਕ ਗਿਆਰਾਂ ਛਿਆਹਠ ਨੂੰ ਤੋਂ ਬਾਅਦ ਦੇਖੋ ਗੁਰਨਾਮ ਸਿੰਘ ਦੀ ਜਸਟਿਸ ਜੱਜ ਸੀਗੇ ਉਹ, ਅਕਾਲੀ ਦਲ ਦੀ ਸਰਕਾਰ ਸੀ, ਉਹ ਦੋ ਵਾਰੀ ਬਣੀ।
ਹੂੰ ਜੀ।
ਫਿਰ ਲਛਮਣ ਸਿੰਘ ਗਿੱਲ ਦੀ ਸਰਕਾਰ ਬਣੀ, ਰਾਸ਼ਟਰਪਤੀ ਰਾਜ ਵੀ ਰਿਹਾ। ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣੀ। ਬਹੱਤਰ ਤੱਕ ਤਿੰਨ ਵਾਰੀ ਚੋਣ ਹੋ ਗਈ,
ਹੂੰ ਹੂੰ ਅੱਛਾ ਜੀ ਜੀ।
ਦੋ ਤਾਂ ਚੋਣਾਂ ਹੋ ਗਈਆਂ, ਸਰਕਾਰਾਂ ਤਿੰਨ ਬਦਲ ਚੁੱਕੀਆਂ ਸੀ, ਚਾਰ।
ਹੂੰ ਹੂੰ
ਗੁਰਨਾਮ ਸਿੰਘ ਦੀ, ਫਿਰ ਦੁਬਾਰਾ ਗੁਰਨਾਮ ਸਿੰਘ ਦੀ, ਲਛਮਣ ਸਿੰਘ ਗਿੱਲ ਦੀ ਤੇ ਬਾਦਲ।
ਹੂੰ ਹੂੰ
ਬਹੱਤਰ ਚ ਆ ਕੇ ਫਿਰ ਜਦ ਗਿਆਨੀ ਜੈਲ ਸਿੰਘ ਆਏ ਚੋਣ ਜਿੱਤ ਕੇ, ਤੇ ਉਹ ਬਹੱਤਰ ਤੋਂ ਬਾਅਦ ਸਤੱਤਰ ਤੱਕ ਹੀ ਹੋ ਗਈ।
ਹੂੰ ਜੀ।
ਤੇ ਹੁਣ ਜਿਹੜੀਆਂ ਇਸ ਤਰ੍ਹਾਂ ਹੀ ਫਿਰ ਜਦ ਅਕਾਲੀ ਜਨਤਾ ਪਾਰਟੀ ਆ ਗਈ, ਜਨਤਾ ਪਾਰਟੀ ਜਨਤਾ ਪਾਰਟੀ ਦੀ ਐਮਰਜੈਂਸੀ ਤੋਂ ਬਾਅਦ ਸਰਕਾਰ ਆਈ, ਤਾਂ ਉਹਨਾਂ ਨੇ ਆਉਣ ਸਾਰ ਜਿੱਥੇ Congress ਦੀਆਂ ਸਰਕਾਰਾਂ ਸੀ ਉਹ ਸਭ ਤੋੜਤੀਆਂ,
ਹੂੰ ਹੂੰ ਜੀ।
ਨਹੀਂ ਤਾਂ ਸਿਆਸੀ ਫੈਸਲਾ ਸੀ ਨਾ। ਉਸ ਤੋਂ ਬਾਅਦ ਜਨਤਾ ਪਾਰਟੀ ਹਾਰ ਗਈ, ਫਿਰ ਇੰਦਰਾ ਗਾਂਧੀ ਆ ਗਈ ਪਾਵਰ 'ਚ, Congress ਆ ਗਈ, ਉਹਨੇ ਜਨਤਾ ਪਾਰਟੀ ਵਾਲੀਆਂ ਤੋੜਤੀਆਂ।
ਹੂੰ
ਬਾਦਲ ਸਾਹਿਬ ਦੀ ਸਰਕਾਰ ਜਿਹੜੀ ਉਨਾਸੀ 'ਚ ਟੁੱਟੀ, ਉਹ ਐਂ ਟੁੱਟੀ।
ਹੂੰ
ਫਿਰ ਚੋਣਾਂ ਹੋਈਆਂ, ਦਰਬਾਰਾ ਸਿੰਘ ਦੀ ਸਰਕਾਰ ਆਈ। ਇਸ ਕਰਕੇ ਇਹ ਜਿਹੜੀਆਂ ਚੋਣਾਂ ਦੇ ਵਿੱਚ ਵੱਖ-ਵੱਖ ਹੋਈਆਂ ਕਿਉਂ, ਇਹ ਦੇਖਣ ਦੀ ਲੋੜ ਹੈ।
ਹੂੰ ਹੂੰ ਜੀ ਜੀ।
ਸਾਡੇ ਸੰਵਿਧਾਨ ਦੇ ਪ੍ਰਾਵਧਾਨ ਕੀ ਨੇ, ਕੀ ਉਹਨਾਂ ਦੇ ਅਨੁਸਾਰ ਇਹ ਕੋਈ ਇਹੋ ਜਿਹੀ ਗੱਲ ਨਹੀਂ ਆ ਵੀ ਇੱਕੋ ਜਗ੍ਹਾ ਤੇ ਇੱਕੋ ਸਮੇਂ ਤੇ ਚੋਣਾਂ ਹੋਣੀਆਂ ਚਾਹੀਦੀਆਂ ਨੇ ਜਾਂ ਨਹੀਂ, ਕੋਈ ਸੰਵਿਧਾਨਕ ਮਾਮਲਾ ਨਹੀਂ ਹੈ।
ਹੂੰ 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 ਜੀ ਜੀ।
ਸੰਵਿਧਾਨ ਕੁਛ ਨਹੀਂ ਕਹਿੰਦਾ ਇਹਦੇ 'ਚ, ਇਹ ਵਿਹਾਰਕ ਮਾਮਲਾ ਹੈ ਅਸਲ।
ਹੂੰ ਹੂੰ ਹੂੰ
ਹੁਣ ਵਿਹਾਰਕ ਮਾਮਲਾ ਜਦ ਅਸੀਂ ਦੇਖਦੇ ਹਾਂ ਤਾਂ ਇਹਨੂੰ ਐਂ ਸਮਝਣਾ ਪੈਂਦਾ ਹੈ ਕਿ ਪਹਿਲਾਂ ਕੀ ਸੀ, ਹੁਣ ਕੀ ਹੈ, ਅੱਗੇ ਨੂੰ ਅਸੀਂ ਕੀ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਉਸ ਵਿਹਾਰਕ ਮਾਮਲੇ 'ਚ ਗਾਹਾਂ ਸੰਵਿਧਾਨ ਦੀਆਂ ਧਾਰਾਵਾਂ ਵੀ ਆਉਣਗੀਆਂ।
ਹੂੰ ਜੀ।
ਮਾਮਲਾ ਵਿਹਾਰਕ ਹੈ ਪਰ ਉਹ ਸੰਵਿਧਾਨ ਤੋਂ ਬਾਹਰ ਨਹੀਂ ਹੋ ਸਕਦਾ।
ਹੂੰ
ਜਿਵੇਂ ਆਪਾਂ ਕੋਈ ਵਿਧੀ ਵਿਧਾਨ ਮਰਿਆਦਾ ਜਿਹੜੀ ਹੈ, ਮਰਿਆਦਾ ਤੋਂ ਬਾਹਰ ਹੋ ਕੇ ਨਹੀਂ ਕਰ ਸਕਦੇ, ਕਰਦੇ ਆਪਾਂ ਆਪਣੇ ਫੈਸਲੇ ਨਾਲ।
ਹੂੰ ਹੂੰ ਜੀ।
ਉਹ ਜਿਹੜੇ ਸੰਵਿਧਾਨਕ ਮਾਮਲੇ ਦੇ ਹਿਸਾਬ ਨਾਲ ਜਦ ਅਸੀਂ ਦੇਖੀਏ, ਇੱਕ ਤਾਂ ਇਹ ਹੈ ਕਿ ਕਿਸੇ ਵੀ ਰਾਜ ਦੇ ਵਿੱਚ ਰਾਸ਼ਟਰਪਤੀ ਰਾਜ ਜਿਹੜਾ ਹੈ ਉਹ ਛੇ ਮਹੀਨੇ ਲਾਇਆ ਜਾ ਸਕਦਾ ਹੈ, ਦੁਬਾਰਾ ਫੇਰ ਲਾਉਣਾ ਪੈਂਦਾ ਹੈ, ਔਰ ਬਿਨਾਂ ਮਤਲਬ ਤੁਸੀਂ ਰਾਜ ਰਾਸ਼ਟਰਪਤੀ ਰਾਜ ਨਹੀਂ ਰੱਖ ਸਕਦੇ।
ਹੂੰ ਹੂੰ ਜੀ ਜੀ ਜੀ।
ਉਹਨੂੰ ਕੋਈ ਵੱਡੀ ਐਮਰਜੈਂਸੀ ਹੋਵੇ, ਕੋਈ ਵੱਡੀ ਉੱਥੇ ਇਨਸਰਜੈਂਸੀ ਹੋਵੇ, ਜਿਵੇਂ ਕਹਿੰਦੇ ਵੀ ਜੰਮੂ ਐਂਡ ਕਸ਼ਮੀਰ 'ਚ ਹੋ ਗਈ ਸੀ, Punjab 'ਚ ਵੀ ਕਿੰਨੀ ਦੇਰ ਗਵਰਨਰ ਰਾਸ਼ਟਰਪਤੀ ਰਾਜ ਰਿਹਾ।
ਨਾਰਥ ਈਸਟ ਦੇ ਵਿੱਚ ਕਈ ਸਟੇਟਾਂ 'ਚ ਰਿਹਾ, ਯਾਨੀ ਕਿ ਵੱਡੀ ਕੋਈ ਗੜਬੜ ਹੋ ਜਾਂ ਕੋਈ ਐਕਸਟਰਨਲ ਬਾਹਰੀ ਐਮਰਜੈਂਸੀ ਹੋ ਜੇ, ਨਹੀਂ ਤਾਂ ਫਿਰ ਚੋਣਾਂ ਨਹੀਂ ਤੁਸੀਂ ਰੋਕ ਸਕਦੇ, ਕਿਉਂਕਿ ਸਾਡਾ ਜਮਹੂਰੀਅਤ ਦਾ ਢਾਂਚਾ। ਇੱਕ ਤਾਂ ਇਹ ਗੱਲ ਧਿਆਨ 'ਚ ਰੱਖਣੀ।
ਹੂੰ ਹੂੰ
ਦੂਜਾ ਇਹ ਹੈ ਵੀ ਜਦ ਕੋਈ ਸੀਟ ਖਾਲੀ ਹੋ ਜਾਂਦੀ ਉਹਦੀ ਚੋਣ ਕਰਾਉਣੀ ਪੈਂਦੀ ਹੈ ਛੇ ਮਹੀਨਿਆਂ ਦੇ ਵਿੱਚ,
ਹੂੰ ਹਾਂਜੀ ਬਿਲਕੁਲ।
ਇਹ ਵੀ ਜ਼ਰੂਰੀ ਹੈ। ਤੇ ਉਹਦਾ ਗਾਹਾਂ ਵਕਫਾ ਜਿਹੜਾ ਹੁੰਦਾ ਉਹ ਜਦ ਨੂੰ ਜਿੰਨਾ ਬਾਕੀ ਸਮਾਂ ਰਹਿੰਦਾ ਉਨੇ ਵਾਸਤੇ ਹੁੰਦੀ ਆ।
ਹੂੰ ਹੂੰ
ਤੀਜੀ ਗੱਲ ਹੁੰਦੀ ਹੈ ਵੀ ਕਈ ਵਾਰੀ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਐਸਾ ਆ ਗਿਆ ਜਿਹਦੇ ਵਿੱਚ ਦਲ ਬਦਲੀ ਬੜੀ ਤੇਜ਼ੀ ਨਾਲ ਹੁੰਦੀ ਹੈ, ਜੇ ਸਰਕਾਰ ਉਹਦਾ ਬਹੁਮਤ ਖੋ ਬੈਠੇ ਤੇ ਫਿਰ ਵੀ ਉਹ ਸਰਕਾਰ ਟੁੱਟ ਜਾਂਦੀ ਹੈ।
ਹੂੰ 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 ਹੂੰ
ਜੇ ਦੁਬਾਰਾ ਚੋਣ ਕਰਾਉਣੀ ਪਊਗੀ, ਛੇ ਮਹੀਨੇ ਬਾਅਦ ਕਰਾ ਲਓਗੇ, ਬਹੁਤੀ ਗੱਲ ਹੈ। ਜੇ ਉਹ ਦਲ ਬਦਲੀ ਨਾਲ ਸਰਕਾਰਾਂ ਜਾਂ ਟੁੱਟਦੀਆਂ ਨੇ ਤੇ ਦੂਜੀ ਸਰਕਾਰ ਬਣੇ ਨਾ,
ਹੂੰ ਜੀ।
ਇੱਕ ਟੁੱਟ ਜੇ ਦੂਜੀ ਬਣ ਨਾ ਸਕੇ,
ਹੂੰ ਹੂੰ
ਫਿਰ ਗੜਬੜ ਹੋ ਜਾਂਦੀ ਹੈ। ਜਾਂ ਦੂਜੇ ਪਾਸੇ ਮੈਜੋਰਟੀ ਇੰਨੀ ਹੋਵੇ ਨਾ, ਪਰ ਇੱਕ ਦੀ ਸਰਕਾਰ ਗੇਰਨ ਵਾਸਤੇ ਉਹਦੇ ਚ ਬੰਦੇ ਤੋੜ ਦਿੱਤੇ ਜਾਣ,
ਹੂੰ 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 ਜੀ।
ਜਿਹੜੇ ਟੁੱਟ ਕੇ ਜਾ ਕੇ ਜੇ ਉਹ ਸੰਵਿਧਾਨਕ ਤੌਰ ਤੇ ਜਾਇਜ਼ ਵੀ ਜਾ ਸਕਦੇ ਹੋਣ ਦੂਜੇ ਪਾਸੇ, ਪਰ ਉਧਰ ਸਰਕਾਰ ਨਾ ਬਣਦੀ ਹੋਵੇ, ਤਵਾਜ਼ਨ ਇਸ ਤਰ੍ਹਾਂ ਫਿਰ ਸਰਕਾਰ ਟੁੱਟ ਜਾਂਦੀ ਹੈ।
ਹੂੰ ਹੂੰ
ਫਿਰ ਕਦੇ ਨਾ ਕਦੇ ਕੋਈ ਐਸੀ ਗੜਬੜ ਕਰਕੇ ਪ੍ਰੈਜ਼ੀਡੈਂਟ ਰੂਲ ਲਾ ਦਿੰਦੇ ਨੇ, ਚਾਹੇ ਉਹ ਜਾਣ ਕੇ ਲਾਉਣ ਚਾਹੇ ਉਹ ਲੋੜ ਅਨੁਸਾਰ ਲਾਉਣ।
ਹੂੰ ਹੂੰ
ਸੋ ਇਹਦਾ ਮਤਲਬ ਇਹ ਹੋਇਆ ਹਰ ਦੇਸ਼ 'ਚ ਰਾਸ਼ਟਰਪਤੀ ਰਾਜ ਲੱਗ ਨਹੀਂ ਸਕਦਾ, ਦੇਸ਼ 'ਚ ਤਾਂ ਇੱਕ ਦਿਨ ਰਾਸ਼ਟਰਪਤੀ ਰਾਜ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਭਾਰਤ ਦੇ ਵਿੱਚ ਹਮੇਸ਼ਾ ਹੀ ਚੁਣੀ ਹੋਈ ਸਰਕਾਰ
ਹੂੰ ਹੂੰ
ਹੁਣ ਹੋਣ ਤੋਂ ਬਾਅਦ ਪਾਰਟੀ ਹਾਰ ਜਾਂਦੀ ਆ, ਉਦੋਂ ਵੀ ਪ੍ਰਾਈਮ ਮਿਨਿਸਟਰ ਨੂੰ ਕਹਿੰਦੇ ਐਕਟਿੰਗ ਪ੍ਰਾਈਮ ਮਿਨਿਸਟਰ ਰਹਿਣਗੇ ਉਹਨਾਂ 'ਚ।
ਜੀ ਜੀ।
ਸੋ ਇਸ ਕਰਕੇ ਇਹ ਗੱਲ ਨੂੰ ਆਪਾਂ ਜਦ ਧਿਆਨ 'ਚ ਰੱਖਾਂਗੇ ਕਿ ਸੂਬਿਆਂ 'ਚ ਰਾਸ਼ਟਰਪਤੀ ਰਾਜ ਲੱਗ ਸਕਦਾ ਹੈ, ਕੇਂਦਰ 'ਚ ਲੱਗ ਨਹੀਂ ਸਕਦਾ। ਇਸ ਕਰਕੇ ਉੱਥੇ ਚੋਣਾਂ ਤਾਂ ਵੱਖ ਵੱਖ ਵੈਸੇ ਹੋ ਸਕਦੀਆਂ ਨੇ, ਕਦੇ ਵੀ ਰਾਸ਼ਟਰਪਤੀ ਰਾਜ ਲੱਗ ਜਾਂਦਾ। ਹਾਲਾਤ ਦਿਨ ਸੰਤਾਲੀ ਤੋਂ ਬਾਅਦ ਵਿਗੜਦੇ ਗਏ ਨੇ, ਦੋ ਤਰ੍ਹਾਂ ਉਹ ਵਿਗੜਦੇ ਗਏ ਨੇ।
ਹੂੰ ਹੂੰ
ਇੱਕ ਇਹ ਕਿ ਕੋਲੀਸ਼ਨ ਸਰਕਾਰ,
ਹੂੰ ਹੂੰ
ਇਹ ਕਿ ਸਰਕਾਰਾਂ ਕਾਫੀ ਸਿਆਸੀ, ਪਹਿਲਾਂ ਤਾਂ ਉਦੋਂ ਕੇਰਲਾ ਦੀ ਇਕੱਲੀ ਸਰਕਾਰ ਤੋੜੀ ਸੀ, ਹੁਣ ਤਾਂ ਸਿਆਸੀ ਤੌਰ ਤੇ ਸਰਕਾਰਾਂ ਜ਼ਿਆਦਾ ਤੋੜੀਆਂ ਜਾਂਦੀਆਂ।
ਹੂੰ ਹੂੰ
ਤੀਜਾ, ਦਲ ਬਦਲੀ ਆਮ ਹੋਣ ਲੱਗੀ।
ਹੂੰ ਜੀ।
ਚੌਥਾ ਹੈ ਵੀ ਸਰਕਾਰ ਦੇ ਵਿੱਚ ਧੱਕਾ ਤੋੜਾ ਕਰਕੇ ਐਮ ਐਲ ਏ ਖਰੀਦ ਕੇ ਤੋੜੀ ਜਾਂਦੀ ਹੈ।
ਹੂੰ ਹੂੰ
ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਉਹਦੇ ਨਾਲ ਸਰਕਾਰ ਤੇ ਫਿਰ ਚੋਣ ਇੱਦਾਂ ਹੀ ਸਭਾ ਚਲਾ ਲਓ। ਇਹ ਤਾਂ ਰਾਜਾਂ ਦਾ ਵੱਖ-ਵੱਖ ਰਾਜ ਨੇ, ਇੰਨੇ ਰਾਜਾਂ 'ਚ ਕਿਵੇਂ ਕਰੋਗੇ, ਸਾਰਿਆਂ ਦੇ ਇਕੱਠਾ ਕਦੇ ਕਿਸੇ ਦਾ ਹੋ ਗਿਆ, ਕਿਸੇ ਦਾ ਹੋ ਗਿਆ।
ਹੂੰ ਹੂੰ ਹੂੰ
ਹੁਣ ਕੇਂਦਰ ਦੇ ਵਿੱਚ ਵੀ ਜਦ ਵਾਜਪਾਈ ਸਾਹਿਬ ਦੀ ਸਰਕਾਰ ਟੁੱਟੀ ਹੈ ਤੇਰਾਂ ਦਿਨਾਂ ਦੀ, ਫਿਰ ਤੇਰਾਂ ਮਹੀਨਿਆਂ ਦੀ, ਫਿਰ ਉਹਨਾਂ ਨੇ
ਇੱਕ ਇੱਕ ਮਿੰਟ ਡਾਕਟਰ ਸਾਹਿਬ, ਇੱਕ ਮਿੰਟ। ਹਾਂਜੀ ਹਾਂ ਹਾਂ ਵਾਜਪਾਈ ਸਾਹਿਬ ਤੋਂ ਕਰ ਲਓ ਸਰ।
ਸਰਕਾਰ ਪਹਿਲਾਂ ਤੇਰਾਂ ਦਿਨਾਂ ਦੀ, ਫਿਰ ਤੇਰਾਂ ਮਹੀਨਿਆਂ ਦੀ, ਫਿਰ ਪੌਣੇ ਸਾਢੇ ਕੁ ਚਾਰ ਸਾਲ ਦੀ ਉਹਨਾਂ ਨੇ ਆਪ ਹੀ ਤੋੜਤੀ ਸੀ, ਪਹਿਲਾਂ ਭੰਗ ਕਰ।
ਹਾਂਜੀ।
ਹੁਣ ਜੇ ਦੇਸ਼ ਦੇ ਵਿੱਚ ਸਰਕਾਰ ਫੈਸਲਾ ਕਰਨੀ ਸੀ ਪਹਿਲਾਂ ਭੰਗ ਕਰ ਦੇਣੀ ਹੈ, ਛੇ ਮਹੀਨੇ, ਅੱਠ ਮਹੀਨੇ ਕੋਈ ਨਹੀਂ ਰੋਕਦਾ ਭੰਗ ਕਰਨ ਤੋਂ।
ਹੂੰ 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 ਹੂੰ
ਜੇ ਤੁਸੀਂ ਸੂਬਿਆਂ ਦੀਆਂ ਵੀ ਭੰਗ ਕਰੋਗੇ,
ਹੂੰ ਜੀ
ਇਹ ਸੂਬਿਆਂ 'ਚ ਵੱਖ-ਵੱਖ ਸਰਕਾਰਾਂ ਨੇ, ਭੰਗ ਕਿਵੇਂ ਕਰੋਗੇ?
ਹੂੰ ਹੂੰ
ਸੋ ਇਸ ਕਰਕੇ ਵੱਡੇ ਸਵਾਲ ਨੇ। ਇਹਦੇ ਵਿੱਚ ਇਹਨਾਂ ਨੇ ਜਿਹੜੀ ਕਮੇਟੀ ਬਣਾਈ, ਇਹ ਤਾਂ ਮੈਂ ਸਵਾਲ ਦੱਸਿਆ।
ਹੂੰ ਹੂੰ
ਇਹ ਜਿਹੜੀ ਕਮੇਟੀ ਬਣਾਈ ਇਹਨਾਂ ਨੇ, ਕਿਉਂਕਿ ਕਹਿੰਦੇ ਸਹੇ ਨੂੰ ਨਹੀਂ ਰੋਂਦੇ, ਪੈਹੇ ਨੂੰ ਰੋਂਦੇ ਆ। ਅਸਲ 'ਚ ਇੱਕ ਰਾਸ਼ਟਰ ਦਾ ਸੁਪਨਾ ਸੀ ਇਹਨਾਂ ਦਾ ਵੀ ਇਹਨੂੰ ਇੱਕ ਕਹਿਣਾ ਹੈ।
ਹੂੰ
ਇੱਕ ਰਾਸ਼ਟਰ ਦਾ ਮਤਲਬ ਇਹ ਨਹੀਂ ਵੀ ਦੇਸ਼ ਦੀ ਏਕਤਾ, ਇੱਕ ਦਾ ਮਤਲਬ ਹਿੰਦੂਆਂ ਦਾ,
ਹੂੰ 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 ਅੱਛਾ ਜੀ।
ਇਹਨਾਂ ਦਾ ਉਹਦੇ ਚ ਕਾ-, ਰਾਸ਼ਨ ਕਾਰਡ ਵੀ ਇੱਕ, ਪਛਾਣ ਪੱਤਰ ਵੀ ਇੱਕ, ਜੀਐਸਟੀ ਕਹਿੰਦੇ ਟੈਕਸ ਵੀ ਇੱਕ, ਹਾਲਾਂਕਿ ਇੱਕ ਟੈਕਸ ਹੈ ਨਹੀਂ।
ਹੂੰ ਹੂੰ ਹੂੰ
ਤੇ ਇਸ ਤਰ੍ਹਾਂ ਜਿਹੜਾ ਹੈਗਾ ਕਾਨੂੰਨ ਵੀ ਜਿਵੇਂ ਆ ਯੂਏਪੀਏ ਹੋਰ ਲਾਈ ਜਾਂਦਾ, ਉਹਦੀ ਕਹਿੰਦੇ ਕਾਨੂੰਨ ਵੀ ਅਸੀਂ ਇੱਕ ਬਣਾ ਦੇਣਾ।
ਹੂੰ ਹੂੰ
ਜਦ ਤੁਸੀਂ ਹਰੇਕ ਗੱਲ ਦੇ ਉੱਤੇ ਵਿੱਦਿਆ ਵੀ ਇੱਕ ਕਹਿੰਦੇ ਅਸੀਂ ਨੀਤੀ ਲਿਆਂਦੀ, ਇੱਕੋ ਵਿੱਦਿਆ ਹੋਏਗੀ ਸਾਰੇ।
ਹੂੰ
ਇਹ ਜਦ ਤੁਸੀਂ ਅਹ, ਕਰਨਾ ਚਾਹੁੰਦੇ ਹੋ ਵੀ ਸਾਰਿਆਂ ਨੂੰ ਇੱਕੋ ਰੰਗ ਚ ਰੰਗਣਾ ਚਾਹੁੰਦੇ ਹੋ, ਇਹ ਕੁਦਰਤ ਦੇ ਅਸੂਲ ਦੇ ਵੀ ਉਲਟਾ ਹੈ, ਸਾਡੇ ਸੰਵਿਧਾਨ ਦੇ ਵੀ ਉਲਟਾ ਹੈ, ਤੇ ਲੋਕਾਂ ਦੀ ਸੋਚ ਦੇ ਵੀ ਉਲਟਾ ਹੈ।
ਹੂੰ ਜੀ ਹੂੰ
ਕੁਦਰਤ ਦੇ ਅਸੂਲ ਦੇ ਉਲਟ ਇਸ ਤਰ੍ਹਾਂ ਹੈ ਵੀ ਇੱਕੋ ਕਿਆਰੀ 'ਚ ਕਈ ਤਰ੍ਹਾਂ ਦੇ ਫੁੱਲ ਹੁੰਦੇ ਨੇ, ਹਰੇਕ ਦਾ ਆਪਦਾ ਰੰਗ ਹੁੰਦਾ ਹੈ।
ਹੂੰ ਹੂੰ
ਇਹ ਨਹੀਂ ਹੋ ਸਕਦਾ ਵੀ ਕਿਆਰੀ ਦੇ ਵਿੱਚ ਤੁਸੀਂ ਗੇਂਦੇ ਤੇ ਗੁਲਾਬ ਦੇ ਫੁੱਲ ਤਾਂ ਲਾਤੇ, ਫੁੱਲ ਤਾਂ ਗੇਂਦਾ ਤੇ ਗੁਲਾਬ ਵੱਖਰੇ ਵੱਖਰੇ ਹੋ ਜਾਣਗੇ, ਉਹਨਾਂ ਦਾ ਰੰਗ ਤਾਂ ਆਪਦਾ ਆਪਦਾ ਹੋਏਗਾ।
ਹੂੰ ਹੂੰ ਜੀ ਜੀ
ਇੱਥੇ ਇੱਕ ਕਿਆਰੀ ਤੁਸੀਂ ਗੋਭੀ ਲਾਤੀ ਤੇ ਨਾਲ ਕੋਈ ਹੋਰ ਸਬਜ਼ੀ ਬੀਜਤੀ, ਸਬਜ਼ੀਆਂ ਤਾਂ ਦੋਨੇ ਹੋ ਜਾਣਗੀਆਂ, ਪਰ ਉਹਨਾਂ ਦਾ ਫਲ ਤਾਂ ਆਪਦਾ ਆਪਦਾ ਹੋਏਗਾ।
ਹੂੰ ਹੂੰ
ਇਹ ਗੱਲ ਨੂੰ ਸਮਝਣ ਦੀ ਲੋੜ ਹੈ। ਜੇ ਤੁਸੀਂ ਭਿੰਡੀਆਂ ਬੀਜੀਆਂ ਨੇ, ਨਾਲ ਹੀ ਤੁਹਾਡੀ ਕੋਈ ਤੋਰੀਆਂ ਵਗੈਰਾ ਦੀ ਵੇਲ ਹੋਵੇਗੀ ਤਾਂ ਉਹਦੇ ਫੁੱਲ ਹੋਣਗੇ, ਭਿੰਡੀਆਂ ਦੇ ਚਿੱਟੇ ਹੋਣਗੇ।
ਹੂੰ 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 ਹੂੰ
ਤੁਸੀਂ ਇੱਕ ਨਹੀਂ ਕਰ ਸਕਦੇ, ਕੁਦਰਤ ਦੇ ਵਿੱਚ ਕਿਤੇ ਵੀ ਇੱਕ ਨਹੀਂ ਹੈ, ਕਿਸੇ ਜੰਗਲ 'ਚ, ਕਿਸੇ ਪਹਾੜ ਤੇ, ਕਿਸੇ ਸਮੁੰਦਰ 'ਚ, ਕਿਤੇ ਅੰਤਰਿਕਸ਼ 'ਚ ਕੋਈ ਇੱਕ ਨਹੀਂ, ਵੰਨ ਸੁਵੰਨਤਾ ਹੈ।
ਹੂੰ
ਪਰ ਇਹ ਇੱਕ ਗੱਲ ਹੋਰ ਹੈ, ਇਹ ਵੰਨ ਸੁਵੰਨਤਾ ਉਹੀ ਨਹੀਂ ਹੈ, ਇਸ ਵੰਨ ਸੁਵੰਨਤਾ ਤੋਂ ਬਗੈਰ ਇਹ ਜੀਵਨ ਚੱਲ ਹੀ ਨਹੀਂ ਸਕਦਾ, ਧਰਤੀ ਰਹਿ ਨਹੀਂ ਸਕਦੀ, ਗ੍ਰਹਿ ਇਹ ਪੂਰਾ ਬ੍ਰਹਮੰਡ ਹੀ ਟੁੱਟੇਗਾ, ਕੁਛ ਬਣੇਗਾ, ਬਹੁਤ ਸਾਰੇ ਟੱਕਰਾਂ ਹੋਣਗੀਆਂ।
ਹੂੰ ਬਿਲਕੁਲ ਜੀ ਹੂੰ ਹੂੰ
ਕਿਉਂ? ਜਿਵੇਂ ਅਸੀਂ ਪੜ੍ਹਾਉਂਦੇ ਵੀ ਹਾਂ,
ਹੂੰ ਹੂੰ
ਜੇ ਕਿਸੇ ਜੰਗਲ ਦੇ ਵਿੱਚ ਸ਼ੇਰ ਜ਼ਿਆਦਾ ਹੋ ਗਏ,
ਜੀ
ਜੇ ਸਾਹੇ ਖਤਮ ਹੋ ਜਾਣਗੇ, ਜਿਹੜੇ ਸ਼ੇਰ ਤਾਂ ਮੀਟ ਖਾਏਗਾ, ਤੇ ਜਦੋਂ ਸਾਹੇ ਖਤਮ ਹੋ ਗਏ ਸ਼ੇਰ ਨੂੰ ਖਾਣ ਨੂੰ ਕੁਛ ਨਹੀਂ ਮਿਲਣਾ, ਫਿਰ ਸ਼ੇਰ ਵੀ ਮਰ ਜਾਣਗੇ।
ਹੂੰ ਹੂੰ ਜੀ ਜੀ ਬਿਲਕੁਲ।
ਇਸੇ ਕਰਕੇ ਜੰਗਲ ਦਾ ਜਿਹੜਾ ਸੰਤੁਲਨ ਕਿਉਂ ਬਣਿਆ ਰਹਿੰਦਾ ਵੀ ਸ਼ੇਰ ਕਦੇ ਜਮ੍ਹਾਂ ਨਹੀਂ ਕਰਦਾ ਸ਼ਿਕਾਰ, ਮਾਰ ਕੇ ਲਿਆ ਕੇ ਘੁੱਲਣੇ 'ਚ ਰੱਖ ਲਈਏ।
ਹੂੰ ਹੂੰ ਹੂੰ
ਇਹ ਇਕੱਲਾ ਮਨੁੱਖ ਹੀ ਹੈ ਜਿਹੜਾ ਜਮ੍ਹਾਂ ਕਰਦਾ, ਕੋਈ ਪਸ਼ੂ ਪੰਛੀ ਕੋਈ ਨਹੀਂ ਜਮ੍ਹਾਂ ਕਰਦਾ,
ਹੂੰ ਜੀ ਜੀ
ਇਹ ਮਨੁੱਖ ਹੀ ਜਿਹੜਾ ਜਮ੍ਹਾਂ ਕਰ ਲਓ ਜੀ। ਤੋ ਉਹ ਤਰੀਕਾ ਹੈ ਵੰਨ ਸੁਵੰਨਤਾ ਦਾ ਕੁਦਰਤ ਦਾ ਇੱਕ ਤਾਂ ਉਹ ਖਤਮ ਹੁੰਦਾ ਹੈ।
ਹੂੰ ਹੂੰ ਹੂੰ
ਦੂਜੀ ਗੱਲ, ਜੀਵਨ ਦਾ ਆਧਾਰ ਹੀ ਵੰਨ ਸੁਵੰਨਤਾ ਹੈ।
ਹੂੰ ਹੂੰ।
ਹੁਣ ਜੇ ਤੁਸੀਂ ਸਾਡੇ, ਅਸੀਂ ਕਈ ਵਾਰੀ ਨਾ ਡਾਕਟਰੀ ਚ ਪੜ੍ਹਾਉਣੇ, ਪਹਿਲਾਂ ਸਾਨੂੰ ਬਚਪਨ ਚ ਪੜ੍ਹਾਇਆ ਜਾਂਦਾ ਸੀ ਅਸਲ ਕਿ ਅਸੀਂ ਇੱਕ ਮਿੱਤਰ ਕੀੜੇ ਤੇ ਇੱਕ ਦੁਸ਼ਮਣ ਕੀੜੇ।
ਹੂੰ ਹੂੰ
ਉਹ ਜਿਹੜੇ ਵੈਰੀ ਕੀੜੇ ਨੇ ਤੇ ਮਿੱਤਰ ਕੀੜੇ ਨੂੰ ਤਾਂ ਫਰਕ ਦੱਸਦੇ ਸੀ, ਮਿੱਤਰ ਪੰਛੀ ਤੇ ਵੈਰੀ ਪੰਛੀ, ਉਹਨਾਂ ਦਾ ਫਰਕ ਦੱਸਦੇ ਸੀ। ਜਿਹੜਾ ਮਿੱਤਰ ਉਹ ਸਾਡੀ ਸਹਾਇਤਾ ਕਰਦਾ ਹੈ, ਜਿਹੜਾ ਵੈਰੀ ਉਹ ਖਰਾਬ ਕਰਦਾ ਹੈ।
ਹੂੰ
ਹੁਣ ਲੋਕਾਂ ਨੂੰ ਲੱਗਦਾ ਹੈ ਵੀ ਜਿਹੜਾ ਸੱਪ ਹੈ ਉਹ ਬੜਾ ਬੰਦੇ ਨੂੰ ਮਾਰ ਦਿੰਦਾ, ਪਰ ਸੱਪ ਡੱਡੂਆਂ ਨੂੰ ਵੀ ਖਾਂਦਾ।
ਹੂੰ
ਸਿਉਂਕ ਕਹਿੰਦੇ ਸਿਉਂਕ ਬੜੀ ਮਾੜੀ, ਕਹਿੰਦੇ ਸਿਉਂਕ ਜਿਹੜੀ ਵੱਧ ਘੱਟ ਹੋਈ ਚੀਜ਼ ਉਹਨੂੰ ਖਤਮ ਵੀ ਕਰਦੀ ਹੈ, ਨਹੀਂ ਤਾਂ ਖਤਮ ਹੀ ਨਾ ਹੋਵੇ, ਖਤਮ ਕਰ ਜਾਂਦੀ ਉਹ ਤਾਂ ਫਟਾਫਟ। ਤੇ ਇਸ ਕਰਕੇ ਜਿਹੜੀ ਵੰਨ ਸੁਵੰਨਤਾ ਹੈ ਇਹ ਜੀਵਨ ਦਾ ਆਧਾਰ ਹੈ ਤੇ ਵੰਨ ਸੁਵੰਨਤਾ ਰਹਿਣੀ ਚਾਹੀਦੀ। ਇਹ ਤਾਂ ਹੁੰਦਾ ਕੁਦਰਤ, ਇਹ ਤੋਂ ਬਗੈਰ ਚੱਲ ਨਹੀਂ ਸਕਦਾ। ਦੂਜਾ ਹੈਗਾ ਸਾਡੇ ਸੰਵਿਧਾਨ ਦਾ ਅਸੂਲ। ਸੰਵਿਧਾਨ ਵੀ ਕਹਿੰਦਾ ਵੀ ਦੇਸ਼ ਹੈ ਜਿਹੜਾ ਇਹ ਸੂਬਿਆਂ ਦਾ ਮਿਲ ਕੇ ਬਣਿਆ,
ਹੂੰ
ਯੂਨੀਅਨ ਆਫ ਸਟੇਟ।
ਹੂੰ
ਤੇ ਜਿਹੜੀਆਂ ਸਟੇਟਾਂ ਨੇ ਉਹਨਾਂ ਦਾ ਆਪਦਾ ਆਪਦਾ ਅਰਥਚਾਰਾ ਹੈ, ਆਪਦਾ ਆਪਦੀ ਭੂਗੋਲਿਕ ਸਥਿਤੀ ਹੈ, ਆਪਦਾ ਆਪਦੀ ਉਹਨਾਂ ਦੀ ਖੇਤੀ ਹੈ, ਆਪਦਾ ਆਪਦਾ ਉਹਨਾਂ ਦਾ ਸੱਭਿਆਚਾਰ ਹੈ ਤੇ ਬੋਲੀ, ਉਹ ਇੱਕ ਨਹੀਂ ਹੋ ਸਕਦਾ। ਇਸੇ ਤਰ੍ਹਾਂ ਤੀਜੇ ਤਰੀਕੇ ਦੇ ਨਾਲ ਸੰਵਿਧਾਨਕ ਚੀਜ਼ ਅਸੀਂ ਲਈਏ ਤਾਂ ਜਿਵੇਂ ਮੈਂ ਪਹਿਲਾਂ ਦੱਸਿਆ, ਭਾਰਤ ਦਾ ਰਾਸ਼ਟਰਪਤੀ ਰਾਜ ਲੱਗ ਨਹੀਂ ਸਕਦਾ,
ਹੂੰ ਹੂੰ
ਤੋੜ ਸਕਦੀ ਹੈ ਸਰਕਾਰ। ਜਦ ਕਾਨੂੰਨ 'ਚ ਸੰਵਿਧਾਨ 'ਚ ਇਹ ਹੈ ਕਿ ਸਰਕਾਰ ਮੈਜੋਰਟੀ 'ਚ ਹੁੰਦੀ ਵੀ ਆਪਦੀ ਸਰਕਾਰ ਤੋੜ ਸਕਦੀ ਹੈ ਵੀ ਅਸੀਂ ਡਿਸੋਲਵ ਕਰਤੀ ਜੀ,
ਹੂੰ ਹੂੰ ਜੀ,
ਕਿਉਂਕਿ ਮਿਨੋਰਟੀ 'ਚ ਹੁੰਦੇ ਡਿਸੋਲਵ ਨਹੀਂ ਕਰ ਸਕਦੀ, ਮੈਜੋਰਟੀ 'ਚ ਹੁੰਦੇ ਡਿਸੋਲਵ ਕਰ ਸਕਦੀ ਹੈ।
ਹੂੰ ਹੂੰ
ਸੋ ਇਸ ਕਰਕੇ ਜੇ ਉਹ ਕੇਂਦਰ ਡਿਸੋਲਵ ਕਰ ਦੇਗਾ ਕੀ ਸੂਬਿਆਂ ਨੂੰ ਕਰਨਗੇ, ਮੈਂ ਪਹਿਲਾਂ ਹੀ ਜਿਵੇਂ ਕਿਹਾ, ਜਾਂ ਇੱਕ ਸੂਬੇ ਦੀ ਸਰਕਾਰ ਟੁੱਟ ਜਾਂਦੀ ਹੈ ਫਿਰ ਕੀ ਉੱਥੇ ਰਾਸ਼ਟਰਪਤੀ ਰਾਜ ਹੀ ਰੱਖੀ ਰੱਖੋਗੇ ਉੱਥੋਂ ਦੇ ਲੋਕਾਂ ਨੂੰ, ਤੇ ਫਿਰ ਚਲੋ ਰੱਖ ਲਿਆ ਉਹਦੇ 'ਚ, ਚੋਣਾਂ ਹੋ ਗਈ ਜਨਰਲ ਹੋਰ ਜੀ, ਦੋ ਮਹੀਨਿਆਂ ਬਾਅਦ ਸਰਕਾਰ ਟੁੱਟ ਗਈ ਫਿਰ ਕੀ ਕਰੋਗੇ?
ਹੂੰ ਹੂੰ ਹੂੰ
ਫਿਰ ਆ ਤਾਂ ਫਿਰ ਇੱਕ ਅਗਲੀ ਦੀ ਟੁੱਟ ਗਈ, ਫਿਰ ਅਗਲੀ ਦੀ ਟੁੱਟ ਗਈ, ਕਿਉਂਕਿ ਸੂਬਿਆਂ ਦੇ ਸਰਕਾਰਾਂ ਤਾਂ ਠਾਹ ਠਾਹ ਟੁੱਟ ਜਾਂਦੀਆਂ ਨੇ।
ਹੂੰ ਹੂੰ ਹੂੰ
ਸੋ ਇਸ ਕਰਕੇ ਤੁਸੀਂ ਇਹ ਵਿਹਾਰਕ ਸੰਵਿਧਾਨਕ ਤੌਰ ਦੇ ਉੱਤੇ ਇਸ ਤਰ੍ਹਾਂ ਨਹੀਂ ਕਰ ਸਕੋਗੇ। ਇਸ ਤੋਂ ਅੱਗੇ ਅਸੀਂ ਉਂਝ ਵੀ ਦੇਖੀਏ ਵੀ ਜੇ ਵਿਹਾਰਕ ਤੌਰ ਤੇ ਵੀ ਦੇਖਣਾ ਹੋਵੇ, ਉਹ ਵੀ ਮੈਨੂੰ ਲੱਗਦਾ ਇਸ ਵਕਤ ਤੇ ਸੰਭਵ ਨਹੀਂ ਹੈ। ਉਹਦਾ ਕਾਰਨ ਕੀ ਹੈ ਕਿ ਤੁਸੀਂ ਕਹਿੰਦੇ ਹੋ ਅਸੀਂ ਇਸ ਦੋਨੇ ਪਰਚੀਆਂ ਇਕੱਠੀਆਂ ਪਾਵਾਂਗੇ, ਤੁਸੀਂ ਹੁਣੀ ਪੰਜ ਰਾਜਾਂ ਦੀਆਂ ਚੋਣਾਂ ਹੋਈਆਂ ਨੇ, ਮਹੀਨਾ ਸਵਾ ਤੁਸੀਂ ਉਹ ਖੰਡਾਈ ਰੱਖੋ, ਪੰਜ ਗੇੜਾਂ ਚੋਣ ਹੋਈ ਹੈ ਇੱਕ ਰਾਜ,
ਹੂੰ ਹੂੰ
ਤੇ ਜੇ ਤੁਸੀਂ ਪੰਜ ਪੰਜ ਗੇੜ 'ਚ ਚੋਣ ਕਰਦੇ ਹੋ, ਸਿਰਫ ਇੱਕ ਪੈਣੀ ਹੈ ਜਦ
ਹੂੰ
ਉਹ ਪੈਣੀਆਂ ਨੇ, ਚਾਹੇ ਈਵੀਐਮ ਹੈ ਚਾਹੇ ਜਿਵੇਂ ਮਰਜ਼ੀ ਹੈ, ਦੋ ਦਾ ਮਤਲਬ ਦੁੱਗਣਾ ਟਾਈਮ ਨਹੀਂ ਤਾਂ ਪੌਣੇ ਦੋ ਗੁਣਾ ਤਾਂ ਲੱਗੂਗਾ ਹੀ।
ਹੂੰ ਹੂੰ ਬਿਲਕੁਲ।
ਕੁਝ ਤੁਹਾਨੂੰ ਜ਼ਿਆਦਾ ਬਣਾਉਣੇ ਪੈਣਗੇ ਕਿਉਂਕਿ ਹੁਣ ਔਸਤਨ ਅੱਠ ਸੌ ਤੋਂ ਲੈ ਕੇ ਇੱਕ ਹਜ਼ਾਰ ਵੋਟ ਤੱਕ ਦਾ ਇੱਕ ਬੂਥ।
ਇੱਕ ਵੋਟ ਪੈਂਦੀ, ਜੇ ਦੋ ਵੋਟਾਂ ਪੈਣੀਆਂ ਹੋਣਗੀਆਂ ਤਾਂ ਪੰਜ ਸੌ ਤੋਂ ਵੱਧ ਬੂਥ ਹੋ ਨਹੀਂ ਸਕਦਾ, ਪੰਜ ਛੇ ਸੌ, ਹੱਦ ਛੇ ਸੌ।
ਹੂੰ ਜੀ।
ਕਿਉਂਕਿ ਦੱਬਣਾ ਫਿਰ ਦੂਜਾ ਦੱਬਣਾ,
ਹੂੰ
ਤੇ ਜਦੋਂ ਤੱਕ ਨਹੀਂ ਉਹਨੇ ਈਵੀਐਮ ਐਕਟਿਵ ਹੈ, ਹੋਰ ਹੈ ਸਾਰਾ ਕੁਝ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਨਾ ਤਾਂ ਇਹ ਸਮੇਂ ਦੀ ਬਚਤ ਕਰੇ,
ਹੂੰ
ਉਹਨਾਂ ਨੂੰ ਜ਼ਿਆਦਾ ਖਟਾ ਦੇਗਾ, ਬਲਕਿ ਫਿਰ ਤੁਸੀਂ ਮੈਨੂਪੂਲੇਸ਼ਨ ਜਿਹੜੀ ਹੁਣ ਕਦੇ ਇੱਕ ਸਰਕਾਰ ਹੋਈ ਫਿਰ ਰੋਜ਼ ਹੀ, ਫਿਰ ਤੁਸੀਂ ਜਿਹਦੀ ਮਰਜ਼ੀ ਮੈਨੂਪੂਲੇਟ ਕਰਕੇ ਜਿਹੜੀ ਮਰਜ਼ੀ ਸਰਕਾਰ ਬਣਾ ਲਓਗੇ। ਮੈਨੂਪੂਲੇਸ਼ਨ ਵਿੱਚ ਲੱਗਦੇ ਰਹੇ। ਉਹ ਦੋਸ਼ਾਂ ਨੂੰ ਅੱਜ ਤੱਕ ਸਾਡਾ ਜਿਹੜਾ ਮਾਨਯੋਗ ਚੋਣ ਕਮਿਸ਼ਨ ਹੈ ਉਹਨੇ ਰੱਦ ਨਹੀਂ ਕਰਿਆ। ਉਹ ਸਾਬਤ ਲੋਕਾਂ ਦੇ। ਅੱਛਾ, ਫਿਰ ਉਹ ਕਹੀ ਜਾਵੇ ਆਪਣੇ ਆਪ 'ਚ ਵੀ ਨਹੀਂ ਜੀ ਅਸੀਂ ਮਹਾਰਾਜ ਇੱਕ ਸੌ ਅੱਠ ਹਾਂ, ਅਸੀਂ ਕੁਛ ਨਹੀਂ ਕਰਦੇ, ਪਰ ਉਹ ਸੱਚ ਤਾਂ ਇਹ ਹੈ ਵੀ ਲੋਕਾਂ 'ਚ ਵਿਸ਼ਵਾਸ ਤਾਂ ਉਹਨੇ ਬਹਾਲ ਕਰਨਾ ਸੀ, ਉਹ ਹੈ ਨਹੀਂ। ਮੈਨੂੰ ਕੱਲ੍ਹ ਕਿਸੇ ਪਾਸੀਆ ਜਿਹੜਾ ਝਾਕੀਆਂ ਦੇ ਉੱਤੇ ਬੋਲ ਤੇ ਕਰਦਾ ਆਪਦਾ ਨਾਮ ਨਹੀਂ ਲਿਖਿਆ, ਨੇ ਟਾਈਪ ਹੀ ਕਰੀ ਹੋਈ ਹੈ ਤੇ ਨਾਲ ਉਹਦੇ ਵਿੱਚ ਉਹ H D F C bank ਦਾ ਬਾਹਰ ਫਾਰਮ ਲਾਇਆ ਹੋਇਆ
ਹੂੰ
ਤਾਂ ਕਿ ਕਿਸੇ ਨੂੰ ਪਤਾ ਵੀ ਨਹੀਂ ਲੱਗੇ। ਉਹਨੂੰ ਇਹ ਪਤਾ ਨਹੀਂ ਕਿ ਤੂੰ ਫਿਰ ਵੀ ਜਸੂਸੀ ਇਹੀ ਜਿਹੀ ਚੱਲਦੀ ਹੈ, ਪਤਾ ਲੱਗ ਜਾਂਦਾ ਤੂੰ ਕੌਣ। ਤੇ ਆਪਦੇ ਤੱਥ ਨਾ ਵਿਚਾਰ ਕੇ ਬੋਲਿਆ ਕਰੋ, ਨਹੀਂ ਤੁਸੀਂ ਫਿਰ ਔਖੇ ਹੋਵੋਗੇ।
ਹੂੰ
ਮਤਲਬ ਧਮਕੀ ਦੇਣਾ ਹੁੰਦਾ ਸਿੱਧਾ।
ਹੂੰ
ਜੇ ਤਨਖਾਹਾਂ ਦੇ ਬਾਰੇ ਬੋਲਦਾ, ਉਹ ਕਹਿੰਦੇ ਨੇ ਵੀ ਸਾਡੀ ਤਨਖਾਹ ਬਾਰੇ ਕਿਉਂ ਬੋਲਤਾ, ਉਹ ਵੀ ਕਈ ਫੋਨ ਆਉਂਦੇ ਰਹਿੰਦੇ ਨੇ, ਕਿਉਂਕਿ ਸਮਾਜ ਦੇ ਵਿੱਚ ਦੋ ਵਿਅਕਤੀ ਤਾਂ ਇੱਕ ਦੂਜੇ ਦੀ ਗੱਲ ਨੂੰ ਰੈਸ਼ਨੈਲਿਟੀ ਚ ਆਉਣ ਨੂੰ ਤਿਆਰ ਨਹੀਂ। ਸਰਕਾਰ ਕਿੱਥੋਂ ਵਿੱਚ ਤਾਂ ਡੰਡੇ ਨਾਲ ਹੀ ਸਰਕਾਰ ਤਾਂ ਲਿਆ ਸਕਦੀ ਹੈ, ਜੇ ਲਿਆਏਗੀ ਉਹ ਡੰਡੇ ਨਾਲ ਤਾਂ ਡੈਮੋਕ੍ਰੇਸੀ ਨਹੀਂ ਚੱਲਦੀ। ਸੋ ਮੇਰਾ ਕਹਿਣ ਦਾ ਮਤਲਬ ਸੀ ਵੀ ਇੰਨਾ ਇਹਦੇ ਚ ਵੀ ਜਦ ਤੁਸੀਂ ਈਵੀਐਮ ਦੇ ਉੱਤੇ ਸਵਾਲ ਖੜਾ ਕਰਦੇ ਹੋ ਤਾਂ ਕੇਂਦਰ ਉਹ ਪਾਣੀ ਜਿਹੜੀ ਪਾਰਟੀ ਜਿੱਤਦੀ ਆ, ਉਹ ਕਈ ਤਾਂ ਚਲੋ ਬੋਲਦੇ ਨਹੀਂ, ਪਰ ਜਿਹੜੇ ਬੋਲਦੇ ਵੀ ਨੇ ਉਹ ਕਹਿੰਦੇ ਨੇ ਵੀ ਉਹ ਤਾਂ ਪੈਰਾਂ ਤੇ ਪਾਣੀ ਨਹੀਂ ਪਾਉਂਦੇ, ਨਹੀਂ ਜੀ ਇਹ ਤਾਂ ਠੀਕ ਹੋਇਆ ਸਾਰਾ ਕੁਛ। ਜੇ Election ਕਮਿਸ਼ਨ ਜਵਾਬ ਨਹੀਂ ਦਿੰਦਾ, ਤੁਸੀਂ ਇੱਕ ਚੋਣ ਕਿਉਂ ਕਰਾਉਣਾ ਚਾਹੁੰਦੇ ਹੋ, ਕਾਰਨ ਦੱਸਣਗੇ ਵੀ ਜਾਂ ਪੈਸੇ ਘੱਟ ਖਰਚ ਹੋਣਗੇ ਤਾਂ ਦੱਸ ਦਿਓ, ਸਮਾਂ ਘੱਟ ਲੱਗੇਗਾ ਤਾਂ ਦੱਸ ਦਿਓ। ਇਹਦੇ ਨਾਲ ਕੋਈ ਵੀ ਚੋਣ ਜਾਬਤਾ ਲੱਗਣ ਕਰਕੇ ਜਿਹੜੇ ਲੋਕਾਂ ਦੇ ਕੰਮ ਰੁਕਦੇ ਨੇ ਉਹ ਘੱਟ ਰੁਕਣਗੇ ਤਾਂ ਦੱਸ ਦਿਓ। ਤੁਸੀਂ ਕੋਈ ਕੋਈ ਸਾਨੂੰ ਗੱਲ ਪਤਾ ਲੱਗੇ ਨਾ ਇਹਦਾ ਫਾਇਦਾ ਕੀ ਹੋਊਗਾ। ਇਹ ਸਿਰਫ ਇੱਕ ਭਾਵਨਾ ਜੀ ਬਣਾਉਣੀ ਹੈ, ਜਿਵੇਂ ਨੋਟਬੰਦੀ ਕਰੀ ਸੀ, ਨੋਟਬੰਦੀ ਦਾ ਅੱਜ ਤੱਕ ਸਾਡੀ ਸਰਕਾਰ ਨੇ ਨਹੀਂ ਦੱਸਿਆ ਇਹਦਾ ਫਾਇਦਾ ਕੀ ਅੱਜ ਤੱਕ, ਕਿਉਂਕਿ ਜਿੰਨਾ ਕੁਝ ਦੱਸਿਆ ਸੀ ਉਹ ਤਾਂ ਉਲਟ ਹੋਇਆ, ਜਿੰਨਾ ਉਹਨਾਂ ਨੇ ਨਿਸ਼ਾਨੇ ਦੱਸੇ ਸੀ ਉਹਦੇ ਤਾਂ ਉਲਟ ਹੋਇਆ ਸਾਰਾ ਕੁਝ। ਪਰ ਜੇ ਉਹਨੇ ਕੋਈ ਹੋਰ ਵੀ ਪ੍ਰਾਪਤੀ ਕਰੀ ਹੋਵੇ ਦੱਸ ਦੇਣ। ਉਹ ਤਾਂ ਨੋਟਬੰਦੀ ਦਾ ਇਹੋ ਜਿਹਾ ਅਸਰ ਹੋਇਆ ਕਿ ਉਹਨਾਂ ਦਾ ਆਪਣਾ ਲਾਇਆ ਹੋਇਆ ਗਵਰਨਰ ਜਿਹੜਾ ਸੀ ਰਿਜ਼ਰਵ ਬੈਂਕ ਦਾ ਉਰਜਿਤ ਪਟੇਲ, ਉਹ ਵੀ ਛੱਡ ਕੇ ਚਲਾ ਗਿਆ। ਰਾਜਨ ਨੂੰ ਤਾਂ ਕਹਿੰਦੀ ਸੀ ਉਹ ਮਤਭੇਦ ਨਾਲ ਵੀ ਉਹ ਕਹਿੰਦਾ ਸੀ ਨੋਟਬੰਦੀ ਤੋਂ ਉਹਦਾ ਮਤਭੇਦ ਸੀ ਤਾਂ ਚਲਾ ਗਿਆ ਸੀ, ਪਰ ਜਿਹੜਾ ਉਰਜਿਤ ਪਟੇਲ ਸੀ ਉਹਨੇ ਤਾਂ ਨੋਟਬੰਦੀ ਦਾ ਕੋਈ ਉਰਜਿਤ ਉਜਰਤ ਉਜਰ ਨਹੀਂ ਕਰਿਆ ਸੀ ਵੀ ਨਹੀਂ ਜਾਂ ਹਾਂ, ਉਹਨੇ ਤਾਂ ਚੁਣ ਕੇ ਲਾਇਆ, ਉਹ ਵੀ ਛੱਡ ਗਿਆ। ਇਹ ਤਾਂ ਇਹ ਪਤਾ ਲੱਗਿਆ ਕਿ ਮੁਦਰਾ ਸਫੀਤੀ, ਜੇ ਤੁਸੀਂ ਐਡੇ ਵੱਡੇ ਮਾਮਲੇ 'ਚ ਜਿਹੜੀ ਮੁਦਰਾ ਸਫੀਤੀ ਹੈ ਤੁਸੀਂ ਚੋਣਾਂ ਤੇ ਕੀ ਕਰੋਗੇ? ਹੁਣ ਆਪਾਂ ਕਮੇਟੀ ਕਮੇਟੀ ਜਿਹੜੀ ਪਹਿਲੀ ਤਾਂ ਮੇਰਾ ਪਤਾ ਨਹੀਂ ਕਿ ਮੈਨੂੰ ਆਪ ਨੂੰ ਐਂ ਲੱਗਦਾ ਹੈ ਵੀ ਜਿਹੜਾ ਬੰਦਾ ਸਾਡੇ ਦੇਸ਼ ਦਾ ਰਾਸ਼ਟਰਪਤੀ ਰਹੇ ਹੋਣ, ਉਹਨਾਂ ਨੂੰ ਬਹੁਤੀਆਂ ਦੇ ਚੱਕਰ 'ਚ ਵੈਸੇ ਚਾਹੀਦਾ।
ਹੂੰ ਹੂੰ ਜੀ।
ਪਰ ਚਲੋ ਇਹਨਾਂ ਨੇ ਪਾਤਾ, ਉਹਨਾਂ ਨੇ ਲੈ ਲਿਆ, ਹੁਣ ਕੀ ਕਰੀਏ? ਇੱਥੇ ਤਾਂ ਚੀਫ ਜਸਟਿਸ ਆਫ ਇੰਡੀਆ ਇੱਕ ਸਿੰਪਲ ਐਮਪੀ ਬਣਨ ਨੂੰ ਤਿਆਰ ਹੈ, ਖੁਸ਼ ਹੁੰਦਾ ਉਹ।
ਹੂੰ ਹੂੰ
ਚੀਫ ਜਸਟਿਸ ਇੰਡੀਆ ਰਾਜ ਸਭਾ 'ਚ ਬੈਠੇਗਾ ਤੇ ਪ੍ਰੋਟੋਕੋਲ ਤਾਂ ਟੁੱਟੀ ਹੋਈ ਹੈ।
ਹੂੰ ਹੂੰ
ਕਿ ਤੁਸੀਂ ਐਡੇ ਵੱਡੇ ਅਹੁਦੇ ਤੇ ਰਹਿ ਗਏ ਤੇ ਤੁਸੀਂ ਹੁਣ ਕਹਿਣਾ ਕੀ ਹੈ ਇਸ ਗੱਲ ਚੋਂ ਵੀ ਠੀਕ ਹੈ, ਮੈਂ ਜੋ ਜਿੰਨੀ ਬੰਸਰੀ ਵਜਾਉਣੀ ਸੀ ਵਜਾਤੀ। ਸੋ ਉਹਦੇ ਇਹ ਹੈ ਕਿ ਕਮੇਟੀ ਨੇ ਕਮੇਟੀ ਬਣਾਤੀ ਸੀ, ਕਮੇਟੀ ਨੇ ਮੁੱਖ ਰੂਪ ਦੇ ਵਿੱਚ ਸਿਆਸੀ ਤੌਰ ਤੇ ਬਣਾਈ ਗਈ ਹੈ।
ਹੂੰ
ਸਿਆਸਤ ਦਾ ਪਲੜਾ ਬਹੁਤ ਘੱਟ ਕਮੇਟੀਆਂ ਨੇ ਜਿਹੜੀਆਂ ਮੈਂ ਦੇਖੀਆਂ ਨੇ ਜੀਵਨ ਆਪਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ।
ਹੂੰ
ਦੂਜੀ ਉਹਨਾਂ ਨੇ ਰਾਏ ਮੰਗੀ ਆ, ਰਾਏ ਤਾਂ ਹੁਣ ਜਿਹੜੀ ਰਾਜ ਕਰਦੀ ਪਾਰਟੀ ਆ ਉਹਦਾ ਤਾਂ ਕੋਈ ਅੰਤ ਹੀ ਨਹੀਂ। I T ਬੰਦੇ ਉਹ ਤਾਂ ਠਾਹ ਠਾਹ ਉਹਨਾਂ ਤੋਂ ਬਿਨਾਂ ਦੇਖੇ ਵੀ ਲਿਖਣ ਨੂੰ ਤਿਆਰ ਨੇ।
ਹੂੰ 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 ਹੂੰ
ਸੋ ਰਾਏ ਸਾਨੂੰ ਇੰਨੀ ਮਿਲ ਗਈ। ਸੋ ਇਹ ਰਾਏ ਮੰਗੀ ਦਾ ਦੂਜੇ ਬੰਦੇ ਬਹੁਤੇ ਕਹਿੰਦੇ ਵੀ ਸਾਡੀ ਕਿਹੜਾ ਸੁਣੀ ਜਾਣੀ ਆ, ਹਾਲਾਂਕਿ ਰਾਏ ਜੇ ਦੇਣੀ ਹੋਵੇ ਤੇ ਦੇਣੀ ਚਾਹੀਦੀ ਹੈ, ਪਰ ਉਹ ਉਹਨਾਂ ਤੇ ਵਿਸ਼ਵਾਸ ਹੁੰਦਾ ਸਾਡੀ ਕਿਹੜਾ ਸੁਣੀ ਜਾਣੀ ਆ।
ਹੂੰ
ਦੂਜੀ ਗੱਲ ਕਈ ਵਾਰ ਸੱਚੀ ਮੁੱਚੀ ਨਹੀਂ ਸੁਣੀ।
ਹੂੰ
ਤੇ ਆਪਾਂ ਮੰਨ ਲਓ ਵੀ ਸੁਣੀ ਵੀ ਜਾਵੇ, ਫਿਰ ਉਹ ਮਿਨੋਰਟੀ ਚ ਰਹਿ ਜੂਗੀ।
ਹੂੰ ਹੂੰ
ਗਿਣਤੀ ਜਦ ਗਿਣਤੀ ਨਾਲ ਹੀ ਕਰਨਾ। ਸੋ ਮੈਨੂੰ ਐਂ ਲੱਗਦਾ ਹੈ ਵੀ ਇਹ ਕਮੇਟੀ ਨੇ ਮੰਗਿਆ, ਚੰਗੀ ਗੱਲ ਕਰੀ ਹੈ, ਕਿਉਂਕਿ ਸਾਡਾ ਸੰਵਿਧਾਨ ਕਹਿੰਦਾ ਹੈ ਹੁਣ ਤੋਂ ਜੋ ਅਸੀਂ ਕਰ ਰਹੇ ਹਾਂ ਨਵੀਂ ਜਿਹੜੀ ਜਮਹੂਰੀਅਤ ਹੈ ਨਵੇਂ ਤਰੀਕੇ ਦੀ, ਉਹਦੇ 'ਚ ਇਹ ਹੈ ਵੀ ਜਦ ਵੀ ਤੁਸੀਂ ਕੋਈ ਕਾਨੂੰਨ ਬਣਾਓ ਤਾਂ ਲੋਕਾਂ ਦੀ ਰਾਏ ਲਓ।
ਹੂੰ
ਉਹ ਰਾਏ ਲੈ ਰਹੇ ਨੇ, ਇਹ 'ਚ ਕੋਈ ਹਰਜ ਨਹੀਂ, ਚੰਗੀ ਗੱਲ ਹੈ। ਪਰ ਇਹ ਜਿਹੜਾ ਰਾਏ ਲੈ ਕੇ ਜੋ ਵੀ ਕਰਨਗੇ, ਉਹ ਕਹਿੰਦੇ ਵੀ ਭਾਵੇਂ ਜਿਹੜਾ ਮਰਜ਼ੀ ਰੰਗ ਰੰਗਾ ਲਿਓ, ਉਗੜੂ ਬੈਂਗਣੀ, ਉਹਦਾ ਨੁਕਸਾਨ।
ਹੂੰ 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 ਬਿਲਕੁਲ ਬਿਲਕੁਲ। ਤੇ ਕਹਿਣ ਦਾ ਭਾਵ ਕਿ ਹੁਣ ਜਿਹੜੇ ਦੇਸ਼ ਵਾਸੀ ਨੇ ਉਹ ਸਜ਼ਾ ਆਪਣੇ ਹਿਸਾਬ ਨਾਲ ਦੇਣਗੇ। ਇਸ ਤੋਂ ਬਾਅਦ ਦੇਖੋ ਵੀ ਕਮੇਟੀ ਕਿਹੜੇ ਨਿਰਣੇ ਤੇ ਪਹੁੰਚਦੀ ਹੈ।
ਜੀ ਹਾਂ ਹਾਂਜੀ।
E-Mission Punjabi.